ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਐਤਵਾਰ, ਤਿੰਨ ਮਾਰਚ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸਵੇਰ ਤੋਂ ਸ਼ੁਰੂ ਕੀਤਾ। ਨੌ ਸਵਾ ਨੌ ਵਜੇ ਦਾ ਟਾਈਮ ਹੋਣਾ। ਇੱਧਰ ਮੈਂ ਚਾਹ ਰੱਖੀ ਹੋਈ ਹੈ ਬਣਨ ਵਾਸਤੇ, ਤੇ ਚਾਹ ਮੈਂ ਪਾ ਚੁੱਕੀ ਸੀ ਗਲਾਸਾਂ ਦੇ ਵਿੱਚ। ਤੇ ਫਿਰ ਇੱਧਰ ਮੈਂ ਰੱਖ ਦਿੱਤੇ ਸੀ ਆਲੂ ਉਬਾਲਣ ਲਈ ਕੁੱਕਰ ਦੇ ਵਿੱਚ। ਤੇ ਇਹ ਜੀ ਆਪਾਂ ਮੰਡੀਓਂ ਔਲੇ ਲਿਆ ਕੇ ਰੱਖੇ ਹੋਏ ਸੀਗੇ, ਤੇ ਮੈਂ ਕਿਹਾ ਚਲੋ ਇਹਦਾ ਨਾਲ ਨਾਲ ਚਾਹ ਪੀਂਦੇ ਪੀਂਦੇ ਇਹਦਾ ਵੀ ਨਾਲ ਨਾਲ ਅਚਾਰ ਵਾਸਤੇ ਕੱਟ ਕੇ ਰੱਖ ਲੈਂਦੀ ਹਾਂ। ਔਲੇ ਨਾ ਕਾਫੀ ਜ਼ਿਆਦਾ ਵੱਡੇ ਵੱਡੇ ਸੀ, ਥੋੜ੍ਹਾ ਥੋੜ੍ਹਾ ਦਾਗ ਗਏ, ਤੇ ਫਿਰ ਮੈਂ ਨਾ ਪਹਿਲਾਂ ਇਹਨਾਂ ਨੂੰ ਕੱਟ ਲਿਆ, ਉਬਾਲਿਆ ਨਹੀਂ ਹੈ, ਮੈਂ ਪਹਿਲਾਂ ਇਹਨਾਂ ਨੂੰ ਕੱਟ ਲਿਆ। ਆਹ ਜਿਹੜੀ ਗਿਟਕਾਂ ਜੀ ਨਿਕਲੀਆਂ ਨੇ, ਥੋੜ੍ਹਾ ਥੋੜ੍ਹਾ ਇਹਨਾਂ ਦੇ ਵਿੱਚ ਵੀ ਔਲੇ ਹਲੇ ਲੱਗੇ ਰਹਿਣ ਦਿੱਤੇ ਨੇ ਮੈਂ, ਤੇ ਇਹਨਾਂ ਦਾ ਵੀ ਆਪਾਂ ਯੂਜ਼ ਕਰਾਂਗੇ, ਵੇਸਟ ਨਹੀਂ ਕਰਾਂਗੇ। ਤੇ ਉਹ ਸੀਗੀਆਂ ਜੀ ਫਲੀਆਂ, ਤੇ ਫਲੀਆਂ ਵੀ ਮੈਂ ਕੱਟ ਕੇ ਰੱਖ ਲਈਆਂ ਸੀ। ਤੇ ਕੱਲ੍ਹ ਜੀ ਇੱਧਰ ਸ਼ਨੀਵਾਰ ਕਾਫੀ ਜ਼ਿਆਦਾ ਮੀਂਹ ਆਉਂਦਾ ਰਿਹਾ ਸੀਗਾ, ਪੂਰਾ ਦਿਨ ਹੀ ਮੌਸਮ ਖਰਾਬ ਰਿਹਾ ਸੀ, ਮੀਂਹ ਕਦੀ ਹਨੇਰੀ, ਤੇ ਰਾਤੀ ਕਾਫੀ ਜ਼ਿਆਦਾ ਮੀਂਹ, ਦਸ ਕੁ ਗਿਆਰਾਂ ਵਜੇ ਕਾਫੀ ਜ਼ਿਆਦਾ ਮੀਂਹ ਤੂਫਾਨ ਜਿਹਾ ਆਇਆ ਸੀਗਾ, ਬਹੁਤ ਤੇਜ਼ ਤੂਫਾਨੀ ਹਵਾਵਾਂ ਚੱਲੀਆਂ ਸੀਗੀਆਂ। ਤੇ ਆਹ ਦੇਖੋ ਜੀ ਕੋਠੇ 'ਤੇ ਨਾ ਕਾਫੀ ਜ਼ਿਆਦਾ ਮਿੱਟੀ ਮਿੱਟੀ ਹੋ ਗਈ ਹੈ ਪੌੜੀਆਂ ਦੇ ਵਿੱਚ ਵੀ, ਕਿਉਂਕਿ ਹਨੇਰੀ ਨੂਰੀ ਜਿਹੀ ਚੱਲਣ ਲੱਗ ਗਈ ਸੀਗੀ, ਬਹੁਤ ਹੀ ਜ਼ਿਆਦਾ ਤੇਜ਼ ਤੇਜ਼ ਮੀਂਹ ਆਇਆ ਸੀਗਾ, ਲਾਈਟ ਲੂਟ ਵੀ ਬੰਦ ਹੋ ਗਈ ਸੀ ਤੇ ਬਹੁਤ ਤੇਜ਼ ਤੂਫਾਨੀ ਹਵਾ ਚੱਲਦੀਆਂ ਸੀਗੀਆਂ। ਤੇ ਹੁਣ ਕੋਠਾ ਸਾਫ਼ ਕਰਨਾ ਪੈਣਾ ਪਹਿਲਾਂ ਮੈਨੂੰ। ਆਹ ਦੇਖੋ ਜੀ ਪੌੜੀਆਂ ਤੱਕ ਸਾਰਾ ਮਿੱਟੀ ਮਿੱਟੀ ਹੋਇਆ ਪਿਆ, ਤੇ ਗਮਲੇ ਗੁਮਲੇ ਵੀ ਨਾ ਡਿੱਗੇ ਹੋਏ ਸੀ, ਆ ਕੇ ਮੈਂ ਚੱਕੇ ਨੇ। ਉਹ ਤਾਂ ਸ਼ੁਕਰ ਹੈ ਪਲਾਸਟਿਕ ਵਾਲਾ ਗਮਲਾ ਸੀ, ਟੁੱਟਿਆ ਨਹੀਂ ਹੈ। ਉਲਟੇ ਪੁਲਟੇ ਹੋਏ ਪਏ ਸੀ ਸਾਰੇ ਸਮਾਨ ਸਮੂਨ ਇੱਥੇ, ਉਹ ਮੈਂ ਸਾਲ ਪਹਿਲਾਂ ਸਾਰੇ ਚੱਕੇ ਨੇ ਆ ਕੇ। ਤੇ ਹੁਣ ਜੀ ਮੈਂ ਝਾੜੂ ਲਾ ਕੇ, ਆ ਦੇਖੋ ਜੀ ਮਿੱਟੀ ਕਿੰਨੀ ਸੀਗੀ ਪੌੜੀਆਂ ਪੂੜੀਆਂ 'ਚ ਵੀ ਸਾਰਾ, ਫਿਰ ਝਾੜੂ ਝੂੜੂ ਲਾ ਕੇ ਬਾਹਰ ਲਿਆਈ ਹਾਂ ਮਿੱਟੀ ਕੱਢ ਕੇ ਮੈਂ ਕੋਠੇ ਤੋਂ ਵੀ। ਤੇ ਇੱਧਰ ਜੀ ਹੁਣ ਮੈਂ ਵਾਸ਼ ਬੇਸਿਨ ਸਾਫ਼ ਕਰਨ ਲੱਗੀ ਸੀ ਤੇਜ਼ਾਬ ਨਾਲ। ਇਹਦਾ ਫਰਸ਼ ਵੀ ਨੀਚੋਂ ਬੜਾ ਕਾਲਾ ਕਾਲਾ ਜਿਹਾ ਹੋ ਰਿਹਾ ਸੀ, ਮੈਂ ਕਿਹਾ ਫਰਸ਼ 'ਤੇ ਵੀ ਪਾਉਂਦੀ ਹਾਂ, ਨਾਲ ਮੈਂ ਬਾਥਰੂਮ ਵੀ ਸਾਫ਼ ਕਰਨਾ ਹੁਣ। ਕੋਠਾ ਕੁੱਠਾ ਤਾਂ ਸਾਫ਼ ਕਰ ਆਈ ਹਾਂ, ਹੁਣ ਮੈਂ ਇੱਥੋਂ ਦੀ ਵਾਸ਼ ਬੇਸਿਨ ਵਗੈਰਾ ਕਰਕੇ ਨਾ ਇੱਥੋਂ ਧੋ ਕੇ ਲੋਬੀ ਦੇ ਵਿੱਚੋਂ, ਫਿਰ ਬਾਥਰੂਮ ਸਾਫ਼ ਕਰਕੇ ਤੇ ਫਿਰ ਨਹਾਵਾਂਗੀ। ਤੇ ਫਰਸ਼ ਦੇ ਕੋਲੋਂ ਵੀ ਜੀ ਸਾਫ਼ ਹੋ ਤਾਂ ਰਿਹਾ, ਹਾਲੇ ਮੈਂ ਥੋੜ੍ਹੀ ਦੇਰ ਹੀ ਪਾਇਆ, ਮਾੜਾ ਜਿਹਾ ਕੱਪੜਾ ਮਾਰਿਆ।
ਲੋ ਜੀ, ਮੈਂ ਨਾ ਬਾਥਰੂਮ ਬੂਥਰੂਮ ਧੋ ਕੇ ਨੀਚੋਂ ਸਾਰੀ ਸਫਾਈ ਸਫੂਈ ਕਰਕੇ ਅਤੇ ਹੁਣ ਫਰੀ ਹੋ ਕੇ ਅਤੇ ਨਹਾ ਕੇ ਆਈ ਹਾਂ। ਅਤੇ ਅੱਜ ਧੁੱਪ ਵੀ ਬਹੁਤ ਵਧੀਆ ਲੱਗਦੀ ਪਈ, ਕਿਉਂਕਿ ਕੱਲ੍ਹ ਪੂਰਾ ਦਿਨ ਮੀਂਹ ਮੂੰਹ ਵਾਲਾ ਹੀ ਰਿਹਾ ਨਾ। ਮੀਂਹ ਤੋਂ ਬਾਅਦ ਬਹੁਤ ਸੋਹਣੇ ਬੱਦਲ ਐਨ ਸਾਫ਼ ਹੋਏ ਪਏ ਨੇ, ਮੌਸਮ ਐਨ ਬਿਲਕੁਲ ਸਾਫ਼ ਹੋਇਆ ਪਿਆ, ਧੁੱਪ ਵੀ ਵਧੀਆ ਲੱਗਦੀ ਪਈ, ਹਵਾ ਵੀ ਘੱਟ ਹੈ ਬਿਲਕੁਲ। ਅਤੇ ਹੁਣ ਨਾਲੇ ਮੈਂ ਆਪਣੇ ਬਾਲ ਸੁਕਾ ਰਹੀ ਸੀ, ਨਾਲੇ ਚਾਹ ਬਣਾ ਕੇ ਲਿਆਈ ਸੀ ਨਹਾਉਣ ਤੋਂ ਬਾਅਦ। ਅਤੇ ਗੋਭੀ ਧੋ ਕੇ ਰੱਖੀ ਹੋਈ ਸੀ ਅਤੇ ਔਲੇ ਵੀ ਧੋ ਕੇ ਰੱਖੇ ਨੇ, ਇਹਨਾਂ ਨੂੰ ਵੀ ਮੈਂ ਧੁੱਪੇ ਨਾ ਰੱਖ ਦਿੱਤਾ ਟੋਕਰੀ ਦੇ ਵਿੱਚ ਪਾ ਕੇ। ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਸੁਕਾ ਲਾਂਗੇ ਆਪਾਂ। ਵਿੱਚੇ ਹਰੀਆਂ ਮਿਰਚਾਂ ਕੱਟਤੀਆਂ ਸੀਗੀਆਂ, ਫਿਰ ਇਹਦਾ ਜੀ ਅਚਾਰ ਪਾਵਾਂਗੇ। ਅਤੇ ਨਾਲ ਹੀ ਇੱਧਰ ਜੀ ਗੋਭੀ ਵੀ ਕੱਦੂਕਸ਼ ਕਰ ਲਈ ਹੈ ਮੈਂ। ਅਤੇ ਨੀਚੇ ਮੈਂ ਪੱਖਾ ਚਲਾ ਗਈ ਸੀਗੀ, ਪੋਚਾ ਪੋਚਾ ਲਾ ਕੇ। ਲਓ ਜੀ, ਹੁਣ ਗੋਭੀ ਵੀ ਕੱਦੂਕਸ਼ ਹੋ ਗਈ ਹੈ ਅਤੇ ਆਲੂ ਵੀ ਛਿੱਲ ਕੇ ਰੱਖ ਲੈਂਦੀ ਹਾਂ। ਅਤੇ ਥੋੜ੍ਹੇ ਜਿਹੇ ਭਾਂਡੇ ਨੇ ਕਿਚਨ ਦੇ ਵਿੱਚ, ਉਹਨਾਂ ਨੂੰ ਸਾਫ਼ ਕਰ ਲਾਂਗੀ। ਆਹ ਦੇਖੋ ਜੀ, ਔਲੇ ਸੁੱਕ ਵੀ ਗਏ ਸੀਗੇ, ਮੈਂ ਨਾਲ ਹੀ ਲੈ ਆਂਦੇ ਨੇ ਥੱਲੇ। ਅਤੇ ਗੋਭੀ ਦੇ ਵਿੱਚ ਜੀ ਆਪਾਂ ਹਰਾ ਧਨੀਆ ਵਗੈਰਾ ਪਾ ਤਾ, ਆਲੂ ਵੀ ਛਿੱਲ ਲਏ ਸੀ, ਆਲੂ ਦੇ ਵਿੱਚ ਵੀ ਹਰਾ ਧਨੀਆ ਪਾ ਕੇ ਪਿਆਜ਼ ਪੂਜ, ਅਦਰਕ ਉਦਰਕ ਜੋ ਵੀ ਹਰੀ ਮਿਰਚ ਵਗੈਰਾ ਸਾਰਾ ਕੁਛ ਪਾ ਦਿੱਤਾ। ਅਤੇ ਆਲੂ ਦੇ ਪਰੌਂਠੇ ਵੀ ਬਣਨਗੇ ਅਤੇ ਗੋਭੀ ਦੇ ਵੀ। ਅਤੇ ਹੁਣ ਆਪਾਂ ਜੀ ਲੂਣ ਮਿਰਚ ਪਾ ਦਾਂਗੇ। ਅਤੇ ਮੈਨੂੰ ਤਾਂ ਜੀ ਗੋਭੀ ਵਾਲੇ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਆਲੂ ਵਾਲੇ ਥੋੜ੍ਹੇ ਘੱਟ ਲੱਗਦੇ ਆ ਟੇਸਟੀ ਮੈਨੂੰ, ਗੋਭੀ ਵਾਲੇ ਜ਼ਿਆਦਾ ਟੇਸਟੀ ਲੱਗਦੇ ਆ। ਅਤੇ ਯੁਵਰਾਜ ਨੂੰ ਆਲੂ ਵਾਲੇ ਵਧੀਆ ਲੱਗਦੇ ਆ। ਲਓ ਜੀ, ਮੈਂ ਸਾਰਿਆਂ ਨੂੰ ਨਾਸ਼ਤਾ ਕਰਾਤਾ ਸੀ, ਆਪਣੇ ਤਿੰਨ ਪਰੌਂਠੇ ਬਣਾ ਲਏ ਆ। ਦੋ ਤਾਂ ਮੈਂ ਗੋਭੀ ਵਾਲੇ ਬਣਾਏ ਨੇ, ਜਿਹੜਾ ਛੋਟਾ ਜਿਹਾ ਪਰੌਂਠਾ ਉਹ ਮੈਂ ਵਿੱਚ ਮਿਕਸ ਕਰਕੇ ਬਣਾਇਆ, ਥੋੜ੍ਹੇ ਜਿਹੇ ਆਲੂ ਅਤੇ ਥੋੜ੍ਹੀ ਜਿਹੀ ਗੋਭੀ। ਅਤੇ ਇੱਧਰ ਜੀ ਕੜ੍ਹੀ ਬਣਾਈ ਹੋਈ ਸੀ ਮੈਂ ਤਿੰਨ ਚਾਰ ਦਿਨ ਪਹਿਲਾਂ, ਅਤੇ ਥੋੜ੍ਹੀ ਜਿਹੀ ਕੜ੍ਹੀ ਸੀ, ਮੈਂ ਕੜ੍ਹੀ ਵੀ ਨਾਲ ਲਿੱਤੀ ਹੈ। ਕੜ੍ਹੀ ਪਰੌਂਠਿਆਂ ਨਾਲ ਇੰਨੀ ਜ਼ਿਆਦਾ ਟੇਸਟੀ ਲੱਗੀ ਨਾ, ਹੋਏ ਹੋਏ, ਮੈਂ ਕਹਿੰਦੀ ਮਜ਼ਾ ਆ ਗਿਆ ਖਾ ਕੇ, ਪਰੌਂਠਿਆਂ ਨਾਲ ਇੰਨੀ ਵਧੀਆ ਲੱਗੀ ਕੜ੍ਹੀ। ਅਤੇ ਬਸ ਥੋੜ੍ਹਾ ਜਿਹਾ ਦੇਸੀ ਘਿਓ ਲਿੱਤਾ ਨਾਲ, ਜ਼ਿਆਦਾ ਨਹੀਂ ਲਿੱਤਾ ਹੈਗਾ, ਗਰਮੀ ਕਰਕੇ ਮੌਸਮ ਚੇਂਜ ਹੋ ਗਿਆ, ਅਤੇ ਮੈਂ ਥੋੜ੍ਹਾ ਜਿਹਾ ਹੀ ਲਿੱਤਾ। ਅਤੇ ਮੈਂ ਦੱਸ ਰਹੀ ਸੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਪਏ ਨੇ ਪਰੌਂਠੇ। ਇੱਧਰ ਜੀ ਆ ਹੈਗਾ ਜਹਾਜ਼ ਜਾ ਰਿਹਾ, ਪਤਾ ਨਹੀਂ ਕਿ ਰੋਕਟ ਜਾ ਰਿਹਾ ਸੀਗਾ। ਆਹ ਦੇਖੋ ਕਿੱਦਾਂ ਲਕੀਰ ਜੀ ਬਣਦੀ ਜਾ ਰਹੀ ਹੈ।
ਤੇ ਮੌਸਮ ਬਹੁਤ ਪਿਆਰਾ ਹੋਇਆ ਪਿਆ ਹੁਣ, ਬੱਦਲ ਐਨ ਸਾਫ਼ ਹੋਏ ਪਏ ਨੇ। ਮੀਂਹ ਕਾਫੀ ਜ਼ਿਆਦਾ ਚੰਗਾ ਪਿਆ ਸੀ ਨਾ, ਉਸ ਤੋਂ ਬਾਅਦ ਮੌਸਮ ਬਹੁਤ ਵਧੀਆ ਹੋ ਗਿਆ। ਤੇ ਲੋ ਜੀ, ਹੁਣ ਹੈਗਾ ਸ਼ਾਮ ਦਾ ਟਾਈਮ ਤੇ ਇੱਧਰ ਜੀ ਮੈਂ ਅਚਾਰ ਬਣਾਉਣ ਲੱਗੀ ਹਾਂ। ਤੇ ਅਚਾਰ ਵਾਸਤੇ ਮੈਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਸੀ ਕੜਾਹੀ ਦੇ ਵਿੱਚ, ਥੋੜ੍ਹਾ ਜਿਹਾ ਜੀਰਾ ਪਾ ਤਾ ਤੇ ਨਾਲ ਆਪਾਂ ਪਾਵਾਂਗੇ ਜੀ ਕਾਲਾ ਲੂਣ। ਤੇ ਆ ਜੀ ਜਿਹੜਾ ਆਪਣਾ ਮਟੀਰੀਅਲ ਹੈ, ਇਹਦਾ ਮੈਂ ਬਣਾਵਾਂਗੀ ਇਸ ਵਾਲਾਂ ਵਾਸਤੇ ਤੇਲ, ਜਿਹੜਾ ਬਾਹਰ ਮੈਂ ਹੁਣ ਤੁਹਾਨੂੰ ਟਰੇ ਦੇ ਵਿੱਚ ਦਿਖਾਇਆ ਸਾਰਾ ਕੁਛ। ਤੇ ਕਾਲਾ ਲੂਣ ਪਾਵਾਂਗੇ ਆਪਾਂ, ਥੋੜ੍ਹਾ ਵਾਈਟ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ, ਬਸ। ਹੋਰ ਆਪਾਂ ਕੁਛ ਨਹੀਂ ਪਾਉਣਾ ਹੈਗਾ ਅਚਾਰ ਦੇ ਵਿੱਚ, ਆਪਾਂ ਇਹੀ ਸਿੰਪਲ ਜਿਹੇ ਮਸਾਲੇ ਪਾਵਾਂਗੇ। ਤੇ ਹੁਣ ਜੀ ਹੈਗਾ ਰਾਤ ਦਾ ਟਾਈਮ ਤੇ ਅਚਾਰ ਦਾ ਮੈਨੂੰ ਟੈ ਇਹਦਾ ਤੇਲ ਬਣਾਉਣ ਦਾ ਮੈਨੂੰ ਟਾਈਮ ਹੀ ਨਹੀਂ ਲੱਗਿਆ ਸਾਰੀ ਦਿਹਾੜੀ। ਹੁਣ ਗਿਆਰਾਂ ਕੁ ਵਜੇ ਦਾ ਟਾਈਮ ਹੈ। ਤੇ ਇੱਧਰ ਜੀ ਜਿਹੜੇ ਆਪਾਂ ਅਚਾਰ ਵਾਸਤੇ ਔਲੇ ਕੱਟੇ ਸੀ ਨਾ, ਉਹਦੇ ਗਿਟਕਾਂ 'ਤੇ ਥੋੜ੍ਹਾ ਥੋੜ੍ਹਾ ਉਹਦਾ ਜਿਹੜਾ ਗੁੱਦਾ ਜਿਹਾ ਰਹਿ ਗਿਆ ਸੀਗਾ, ਉਹਨੂੰ ਆਪਾਂ ਤੇਲ ਦੇ ਵਿੱਚ ਪਾਵਾਂਗੇ, ਵਾਲਾਂ ਵਾਸਤੇ ਤੇਲ ਤਿਆਰ ਕਰਾਂਗੇ। ਆਹ ਕੁਛ ਪਿਆਜ਼ ਲਿੱਤੇ ਨੇ, ਕੁਛ ਪਿਆਜ਼ਾਂ ਦੇ ਛਿਲਕੇ ਨੇ, ਕੁਛ ਪਿਆਜ਼ ਵੀ ਨੇ ਵਿੱਚ, ਤੇ ਐਲੋਵੇਰਾ ਤੇ ਕੜ੍ਹੀ ਪੱਤੇ ਨੇ, ਤੇ ਇੱਕ ਜਿਹੜਾ ਲਾਲ ਜਿਹਾ ਫੁੱਲ ਹੁੰਦਾ ਉਹਨੂੰ ਪਤਾ ਨਹੀਂ ਕੀ ਅਡੋੜ ਦਾ ਫੁੱਲ ਕਹਿੰਦੇ ਨੇ, ਤੇ ਉਹ ਫੁੱਲ ਮੈਨੂੰ ਮਿਲੇ ਨਹੀਂ ਸੀ, ਫਿਰ ਮੈਂ ਉਹਦੇ ਪੱਤੇ ਲੈ ਲਏ ਨੇ। ਤੇ ਆਪਾਂ ਤਿੰਨ ਚਾਰ ਚੀਜ਼ਾਂ ਨੂੰ ਮਿਲਾ ਕੇ ਨਾ ਸਾਰਿਆਂ ਨੂੰ ਇਹਦਾ ਆਪਾਂ ਵਾਲਾਂ ਵਾਸਤੇ ਨਾ ਤੇਲ ਤਿਆਰ ਕਰਾਂਗੇ, ਬਹੁਤ ਹੀ ਵਧੀਆ। ਮੈਂ ਅੱਗੇ ਵੀ ਤਿਆਰ ਕੀਤਾ ਸੀ ਤੇਲ ਤੇ ਉਹ ਮੈਨੂੰ ਕਾਫੀ ਜ਼ਿਆਦਾ ਉਹ ਤੇਲ ਤੇਲ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਸੀ। ਵਿੱਚ ਫਿਰ ਮੈਂ ਕਾਫੀ ਦਿਨ ਤੋਂ ਨਾ ਖਤਮ ਹੋ ਗਿਆ ਸੀ, ਬਣਾਇਆ ਹੀ ਨਹੀਂ ਸੀਗਾ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਇਹ ਜੀ ਆਪਾਂ ਪਾਇਆ ਕਲੌਂਜੀ, ਸੁੱਕੀ ਮੇਥੇ ਜਿਹੜੇ ਆਪਾਂ ਕੜ੍ਹੀ ਦੇ ਵਿੱਚ ਪਾਉਂਦੇ ਹਾਂ, ਤੇ ਥੋੜ੍ਹੀ ਜਿਹੀ ਪਾਈ ਹੈ ਜੀ ਚਾਹ ਪੱਤੀ, ਤੇ ਬਾਕੀ ਆਪਾਂ ਐਲੋਵੇਰਾ, ਕੜ੍ਹੀ ਪੱਤਾ ਤੇ ਅਡੋੜ ਦੇ ਫੁੱਲਾਂ ਦੇ ਪੱਤੇ ਪਾਏ ਨੇ ਆਪਾਂ। ਫੁੱਲ ਹੋਣ ਤਾਂ ਤੁਸੀਂ ਫੁੱਲ ਪਾ ਲਿਓ, ਮੈਨੂੰ ਫੁੱਲ ਮਿਲੇ ਨਹੀਂ ਸੀ, ਫਿਰ ਮੈਂ ਪੱਤੇ ਪਾ ਲਏ ਆ। ਤੇ ਔਲੇ ਪਾਏ ਨੇ ਆਪਾਂ ਤੇ ਨਾਲ ਆਪਾਂ ਪਾਏ ਨੇ ਪਿਆਜ਼। ਤੁਸੀਂ ਲਸਣ ਪਾਉਣਾ ਤਾਂ ਲਸਣ ਜਾਂ ਅਦਰਕ ਦੋਨਾਂ ਦੇ ਵਿੱਚੋਂ ਕੋਈ ਹੋਰ ਚੀਜ਼ ਵੀ ਪਾ ਸਕਦੇ ਹੋ, ਲਸਣ ਜਾਂ ਅਦਰਕ। ਮੈਂ ਫਿਰ ਕੁਛ ਲਸਣ ਜਾਂ ਅਦਰਕ ਵਗੈਰਾ ਨਹੀਂ ਪਾਇਆ ਹੈਗਾ, ਕਿਉਂਕਿ ਕਾਫੀ ਸਮਾਨ ਹੋ ਗਿਆ ਸੀ ਮੇਰੇ ਲਈ। ਤੇ ਇਹਨੂੰ ਆਪਾਂ ਜੀ ਚੰਗੀ ਤਰ੍ਹਾਂ ਪਕਾਵਾਂਗੇ ਜਦ ਤੱਕ ਇਹਦਾ ਸਾਰਾ ਰਸ ਬਾਹਰ ਨਹੀਂ ਆ ਜਾਂਦਾ, ਜਿਹੜੇ ਵੀ ਆਪਾਂ ਚੀਜ਼ਾਂ ਪਾਈਆਂ ਨੇ ਵਿੱਚ, ਜਿੰਨਾ ਵੀ ਆਪਾਂ ਇਹਨਾਂ ਨੂੰ ਇਹਨਾਂ ਦਾ ਅਸਰ ਚਾਹੀਦਾ ਨਾ, ਚੰਗੀ ਤਰ੍ਹਾਂ ਬਿਲਕੁਲ ਜਦ ਤੱਕ ਸੁੱਕ ਕੇ ਲੱਕੜ ਨਹੀਂ ਹੋ ਜਾਂਦੇ ਆ ਸਾਰਾ, ਜਿਵੇਂ ਪੱਤੇ ਵਗੈਰਾ, ਐਲੋਵੇਰਾ, ਉਦੋਂ ਤੱਕ ਆਪਾਂ ਤੇਲ ਨੂੰ ਸੇਕੇ 'ਤੇ ਰੱਖੀ ਰੱਖਾਂਗੇ ਘੱਟ ਕਰਕੇ, ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਇੱਧਰ ਜੀ ਮੈਂ ਅਚਾਰ ਵੀ ਤੁਹਾਨੂੰ ਦਿਖਾ ਰਹੀ ਸੀ, ਕੜਾਹੀ ਦੇ ਵਿੱਚ ਮੇਰਾ ਅਚਾਰ ਵੀ ਬਣ ਗਿਆ ਸੀਗਾ। ਆਹ ਦੇਖੋ ਜੀ, ਹੁਣ ਬਿਲਕੁਲ ਸੁੱਕ ਗਏ ਨੇ ਇਹ, ਰੋਸਟ ਜੇ ਹੋ ਗਏ ਨੇ ਔਲੇ ਵੀ ਤੇ ਜਿਹੜਾ ਵੀ ਆਪਾਂ ਪਿਆਜ਼ ਵਗੈਰਾ ਪਾਏ ਨੇ, ਐਲੋਵੇਰਾ। ਲੋ ਜੀ, ਤੇਲ ਆਪਣਾ ਨਾ ਠੰਡਾ ਹੋ ਚੁੱਕਿਆ ਸੀਗਾ ਤੇ ਬਿਲਕੁਲ ਆਪਾਂ ਨੂੰ ਜਿਸ ਤਰ੍ਹਾਂ ਦਾ ਚਾਹੀਦਾ ਸੀ ਉੱਦਾਂ ਦਾ ਆਪਣਾ ਬਣ ਗਿਆ।
ਅਤੇ ਹੁਣ ਆਪਾਂ ਜੀ ਇਹਨੂੰ ਇੱਕ ਨਾ ਛੋਟੀ ਜਿਹੀ ਗੜਵੀ ਦੇ ਵਿੱਚ ਮੈਂ ਕੱਢ ਲਿਆ ਇਸ ਟਾਈਮ। ਜਦੋਂ ਠੰਡਾ ਹੋ ਜਾਊਗਾ ਨਾ, ਹੈ ਹਾਲੇ ਥੋੜ੍ਹਾ ਕੋਸਾ ਕੋਸਾ ਹੀ ਹੈ, ਅਤੇ ਜਿਸ ਟਾਈਮ ਜਦੋਂ ਠੰਡਾ ਹੋ ਜਾਊਗਾ ਫਿਰ ਆਪਾਂ ਇਹਨੂੰ ਕਿਸੇ ਸ਼ੀਸ਼ੀ ਦੇ ਵਿੱਚ ਭਰ ਕੇ ਰੱਖ ਲਾਂਗੇ। ਅਤੇ ਹੁਣ ਆਪਾਂ ਇਹਨੂੰ ਦੱਸਾਂਗੇ ਜੀ ਯੂਜ਼ ਕਿੱਦਾਂ ਕਰਨਾ। ਅਤੇ ਇਹਨੂੰ ਆਪਾਂ ਸਿਰ ਧੋਣ ਤੋਂ ਪਹਿਲਾਂ ਜੀ ਘੱਟੋ ਘੱਟ ਵੀ ਦਸ ਪੰਦਰਾਂ ਮਿੰਟ ਪਹਿਲਾਂ ਤਾਂ ਆਪਾਂ ਲਗਾ ਕੇ ਰੱਖਣਾ ਇਹਨੂੰ। ਜੇ ਵੱਧ ਟਾਈਮ ਹੋਵੇ ਤੁਸੀਂ ਘੰਟਾ ਪਹਿਲਾਂ ਵੀ ਲਗਾ ਸਕਦੇ ਹੋ, ਘੰਟਾ ਜਾਂ ਅੱਧਾ ਪੌਣਾ ਘੰਟਾ ਪਹਿਲਾਂ ਲਗਾ ਸਕਦੇ। ਜੇ ਬਹੁਤ ਹੀ ਤੁਹਾਡੇ ਕੋਲ ਘੱਟ ਹੀ ਟਾਈਮ ਹੈ ਤਾਂ ਵੀ ਤੁਸੀਂ ਪੰਦਰਾਂ ਕੁ ਮਿੰਟ ਪਹਿਲਾਂ ਜ਼ਰੂਰ ਇਹਨਾਂ ਨੂੰ ਚੰਗੀ ਤਰ੍ਹਾਂ ਹਲਕੇ ਹੱਥਾਂ ਨਾਲ ਨਾ ਚੰਗੀ ਤਰ੍ਹਾਂ ਆਪਣੇ ਵਾਲਾਂ ਦੇ ਵਿੱਚ ਅਪਲਾਈ ਕਰ ਲਿਓ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਜਿਹੜੇ ਵੀ ਸ਼ੈਂਪੂ ਯੂਜ਼ ਕਰਦੇ ਹੋ ਉਹਦੇ ਨਾਲ ਆਪਣਾ ਸਿਰ ਧੋ ਸਕਦੇ ਹੋ। ਅਤੇ ਤੇਲ ਕਾਫੀ ਜ਼ਿਆਦਾ ਫਾਇਦੇਮੰਦ ਹੈਗਾ। ਅਤੇ ਜਿਹੜੇ ਵੀ ਆਪਾਂ ਇਹਦੇ ਵਿੱਚ ਸਮਾਨ ਯੂਜ਼ ਕੀਤੇ ਨੇ ਉਹ ਆਪਣੇ ਵਾਲਾਂ ਲਈ ਬਹੁਤ ਜ਼ਿਆਦਾ ਫਾਇਦਾ ਕਰਦੇ ਨੇ। ਅਤੇ ਜਿਹੜੀ ਆਪਾਂ ਇਹਦੇ ਵਿੱਚ ਚਾਹ ਪੱਤੀ ਪਾਈ ਉਹਦੇ ਨਾਲ ਆਪਣੇ ਵਾਲ ਸਿਲਕੀ ਵੀ ਹੋਣਗੇ ਅਤੇ ਥੋੜ੍ਹੇ ਮੋਟੇ ਵੀ ਹੋਣਗੇ ਅਤੇ ਲੰਬਾਈ ਵੀ ਕਾਫੀ ਉਹਨਾਂ ਨਾਲ ਵੱਧ ਜਾਏਗੀ। ਅਤੇ ਰਿਜ਼ਲਟ ਤਾਂ ਇਹਦਾ ਜੀ ਥੋੜ੍ਹਾ ਟਾਈਮ ਲੱਗੇਗਾ ਤਾਂ ਹੀ ਮਿਲੂਗਾ, ਕਿਉਂਕਿ ਇਹਨਾਂ ਨੂੰ ਇੱਕ ਦੋ ਮਹੀਨੇ ਯੂਜ਼ ਕਰਾਂਗੇ। ਪਰ ਮੈਂ ਜੀ ਯੂਜ਼ ਕੀਤਾ, ਮੈਨੂੰ ਬਹੁਤ ਜ਼ਿਆਦਾ ਇਹਦੇ ਨਾਲ ਫਾਇਦਾ ਹੋਇਆ ਸੀਗਾ। ਉਸ ਤੋਂ ਬਾਅਦ ਫਿਰ ਵਿੱਚ ਮੈਂ ਬਣਾਇਆ ਹੀ ਨਹੀਂ ਸੀਗਾ, ਉਸ ਦੁਸਹਿਰੇ ਵਾਲੇ ਦਿਨ ਬਣਾਇਆ ਸੀ। ਦੁਸਹਿਰੇ ਵਾਲੇ ਦਿਨ ਤੋਂ ਬਾਅਦ ਜਿਹੜੇ ਇੱਕ ਦਸ ਪੰਦਰਾਂ ਦਿਨ ਮੇਰਾ ਚੱਲਿਆ ਸੀ, ਉਸ ਤੋਂ ਬਾਅਦ।